ਆ। ਜਿਹੜੇ ਸਾਡੇ ਸਰਪੰਚ ਆ, ਕਈ ਸਰਪੰਚ ਇਹੋ ਜਿਹੇ ਵਿਚਾਰੇ ਵੀ ਜਿਹੜੇ ਪਹਿਲੀ ਵਾਰੀ ਬਣੇ ਆ ਤੇ ਉਹਨਾਂ ਨੂੰ ਆਲਮੋਸਟ ਸਾਡੇ ਸੈਕਟਰੀ ਮੂਰਖ ਮਾਰਖ ਬਣਾ ਛੱਡਦੇ ਆ। ਜਦੋਂ ਵੀ ਕਿਤੇ ਨਰੇਗਾ ਦਾ ਕੰਮ ਜਾਂ ਦੂਜਾ ਕੰਮ ਚੱਲਣਾ ਹੁੰਦਾ, ਇਹਨਾਂ ਨੂੰ ਉਹ ਕਹਿ ਦਿੰਦੇ ਆ ਵੀ ਨਹੀਂ, ਇਹ ਕੰਮ ਹੋ ਨਹੀਂ ਸਕਦਾ, ਇਹਦੇ ਇਸ ਤਰ੍ਹਾਂ ਹੋ ਜੂ, ਉਸ ਤਰ੍ਹਾਂ ਹੋ ਜੂ। ਉਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਜਾਗਰੂਕ ਕਰਾਉਣ ਵਾਸਤੇ, ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗੇ ਸਾਰਾ ਤੇ ਵੀ ਅਧਿਕਾਰ ਉਹਨਾਂ ਦੇ ਕੀ ਆ ਤੇ ਕੀ ਕੀ ਉਹ ਕੰਮ ਪਿੰਡਾਂ 'ਚ ਕਰਾ ਸਕਦੇ ਆ। ਅੱਜ ਜੇ ਸਰਪੰਚ ਜਾਗਰੂਕ ਜਾਂ ਪੜ੍ਹਿਆ ਲਿਖਿਆ, ਮੈਂ ਸਭ ਤੋਂ ਪਹਿਲਾਂ ਆਪਣਾ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਮ ਆ ਉਹ ਪੜ੍ਹਨੇ ਚਾਹੀਦੇ ਵੀ ਕੀ ਕੀ ਕਰ ਸਕਦੇ ਆ। ਸੰਵਿਧਾਨ ਪੜ੍ਹ ਕੇ, ਪਲੱਸ ਜਿਹੜੇ ਜਿਹੜੇ ਐਮਐਲਏ ਦਾ ਅਧਿਕਾਰ ਖੇਤਰ ਆਉਂਦਾ ਆ, ਉਹਦੇ ਚੋਂ ਕੀ ਕੀ, ਇਹਨਾਂ ਦਾ ਸਰਪੰਚ ਦਾ ਅਧਿਕਾਰ ਕੀ ਕੀ ਆ, ਉਹ ਕੀ ਕੀ ਕਰ ਸਕਦਾ, ਉਹ ਸਾਰਿਆਂ ਨੂੰ ਪੜ੍ਹਨਾ ਚਾਹੀਦਾ। ਅੱਜ ਜੇ ਕੋਈ ਨਰੇਗਾ ਸਕੀਮ 'ਚ ਸਭ ਤੋਂ ਵੱਧ ਪੈਸਾ ਆਪਾਂ ਪਿੰਡਾਂ ਦੇ ਵਿੱਚ ਲਵਾ ਸਕਦੇ ਹਾਂ। ਮੇਰਾ ਖਿਆਲ ਇੱਕ ਇੱਕ ਸਰਪੰਚ ਜੇ ਕਈ ਕਈ ਕਰੋੜ ਰੁਪਈਆ ਚਾਹਵੇ ਤਾਂ ਉਹ ਪਿੰਡਾਂ ਦੇ ਵਿੱਚ ਲੱਗ ਸਕਦਾ ਥਰੂ ਨਰੇਗਾ, ਪਰ ਸੈਕਟਰੀ ਉਹਨਾਂ ਨੂੰ ਲਵਾ ਕੇ ਰਾਜੀ ਨਹੀਂ, ਸੈਕਟਰੀ ਉਹਨਾਂ ਨੂੰ ਉਸ ਬੰਨੇ ਜਾਣ ਨਹੀਂ ਦਿੰਦੇ। ਅੱਜ ਮੈਂ ਚਾਹੁੰਦਾ ਵੀ ਸਾਡੇ, ਜਿਵੇਂ ਮੈਂ ਸਰਪੰਚ ਰਿਹਾ, ਮੇਰੇ ਫਾਦਰ ਸਾਹਿਬ ਸੱਤ ਵਾਰੀ ਰਹੇ ਆ, ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਮੈਂ ਇਹਨਾਂ ਸਾਰਿਆਂ ਨੂੰ ਜਾਗਰੂਕ ਕਰਵਾਵਾਂ। ਜੇ ਸਾਡਾ ਇਹਨਾਂ ਦੀ ਟਰਮ ਸ਼ੁਰੂ ਹੋਣੀ ਆ ਨਾ, ਤੇ ਪਿੰਡਾਂ ਦੇ ਵਿੱਚ ਵਿਕਾਸ ਕਰਾ ਸਕਣ, ਦੁਬਾਰਾ ਦੁਬਾਰਾ ਉਹ ਸਰਪੰਚ ਬਣ ਸਕਣ।
ਪੰਜਾਬ ਭਰ ਦੇ ਵਿੱਚ ਅੰਬੇਦਕਰ ਸਾਹਿਬ ਦੇ ਜਿਹੜਾ ਪੁਤਲੇ ਦਾ ਹੋਇਆ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋਇਆ ਕਿ
ਉਹ ਬਹੁਤ ਮਾੜੀ ਗੱਲ ਆ। ਇਹ ਕਿਸੇ ਮੂਰਖ ਬੰਦੇ ਦਾ ਕੰਮ ਆ। ਡਾਕਟਰ ਭੀਮ ਰਾਓ ਅੰਬੇਡਕਰ ਇੱਕ ਉਹ ਸ਼ਖਸੀਅਤ ਸੀ ਜਿਹਨੇ ਸਾਡਾ ਸੰਵਿਧਾਨ ਲਿਖਿਆ ਸੀ, ਜਿਹਨੂੰ ਲੋਕ ਗੁਰੂਆਂ ਵਾਂਗੂ ਪੂਜਦੇ ਆ। ਘਰਾਂ ਦੇ ਵਿੱਚ, ਹਰ ਇੱਕ ਘਰਾਂ ਦੇ ਵਿੱਚ ਉਹਦੀ ਫੋਟੋ ਆ, ਸਰਕਾਰੀ ਅਦਾਰਿਆਂ ਦੇ ਵਿੱਚ ਸਾਰਿਆਂ ਦੇ ਉਹਨਾਂ ਦੀ ਫੋਟੋ ਆ। ਉਹੋ ਜਿਹੇ ਬੰਦੇ ਦਾ ਜਿਹੜਾ ਬੁੱਤ ਤੋੜਨਾ ਬਹੁਤ ਮਾੜੀ ਗੱਲ ਆ। ਇਹ ਜਿਹੜਾ ਕੰਮ, ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਾਡੇ ਦੇਸ਼ ਦੇ ਵਿੱਚ ਜਾਤ ਬਰਾਦਰੀ ਜਿਹੜੀ ਆ, ਜਾਤ ਪਾਤ ਤੋਂ ਉੱਤੇ ਉੱਠਣ ਵਾਸਤੇ ਜਾਂ ਜਾਗਰੂਕ ਕਰਾਇਆ ਸੀ ਉਹ ਡਾਕਟਰ ਭੀਮ ਰਾਓ ਅੰਬੇਡਕਰ ਨੇ। ਨਹੀਂ ਤੇ ਜਿਹੜੇ ਪਹਿਲੇ ਪੁਰਾਣੇ ਤਕੜੇ ਲੋਕ ਹੁੰਦੇ ਸੀ, ਉਹ ਮਾੜੇ ਬੰਦੇ ਨੂੰ ਜੀਣ ਹੀ ਨਹੀਂ ਦਿੰਦੇ ਹੁੰਦੇ। ਅੱਜ ਉਹਨੇ ਅਧਿਕਾਰ ਦੱਸੇ ਲੋਕਾਂ ਦੇ, ਸਾਨੂੰ ਸਾਰਿਆਂ ਨੂੰ, ਸਮਾਜ ਨੂੰ ਜੀਣਾ ਸਾਰਿਆਂ ਨੂੰ ਦੱਸਿਆ ਤੇ ਉਹ ਬੰਦੇ ਦੀ ਮੂਰਤੀ ਤੋੜਨੀ ਬਹੁਤ ਮਾੜੀ ਗੱਲ ਹੈ।
delhi ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਚੱਲ ਰਿਹਾ ਪੰਜਾਬ 'ਚ ਪੰਜਾਬ
delhi ਬਹੁਤ ਵਧੀਆ ਸਾਡਾ ਰੁਝਾਨ ਹੈ ਉੱਥੇ, ਜਿਹੜਾ ਬੀਜੇਪੀ ਬੌਖਲਾਹਟ ਦੇ ਵਿੱਚ ਉੱਥੇ, ਤੇ ਮੈਨੂੰ ਲੱਗਦਾ ਵੀ ਈਡੀ ਦੀ ਵੀ ਸਹਾਇਤਾ ਲੈਣ ਦੇ ਚੱਕਰ 'ਚ ਵੀ ਈਡੀ ਪਵਾਏ ਖੂ ਕੇ ਐਮਐਲਏ ਨੂੰ ਡਰਾ ਧਮਕਾ ਕੇ ਵੀ ਉਹਨਾਂ ਤੋਂ ਅਸੀਂ ਉਹਨਾਂ ਨੂੰ ਡਰਾ ਕੇ ਵਾਪਸ ਮੋੜ ਦਈਏ। ਪਰ ਇੱਕ ਬਹੁਤ ਮਾੜੀ ਗੱਲ ਆ, ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਇਲੈਕਸ਼ਨ ਹੁੰਦਾ, ਹਰ ਇੱਕ ਪਾਰਟੀ ਆਪੋ ਆਪਣੇ ਜਿਹੜੇ ਸਮਰਥਕ ਹੁੰਦੇ ਆ ਜਾਂ ਐਮਐਲਏ ਹੁੰਦੇ ਆ ਜਾਂ ਐਮਪੀ ਹੁੰਦੇ ਆ ਜਾਂ ਉਹਨਾਂ ਦੇ ਸਮਰਥਕ ਹੁੰਦੇ ਆ, ਉਹਨਾਂ ਨੂੰ ਸੱਦਦੇ ਆ ਇੱਕ ਦੂਜੇ ਦੀ ਨਾਲ ਹੈਲਪ ਕਰਨ ਵਾਸਤੇ। ਉਹਨਾਂ ਨੇ ਵੀ ਸਾਰੇ ਸੀਐਮ ਸਾਰੇ ਉੱਥੇ ਲਾਏ ਆ, ਸਾਰੇ ਮੰਤਰੀ ਉੱਥੇ ਲਾਏ, ਸਾਰੇ ਐਮਐਲਏ ਉੱਥੇ ਲਾਏ ਆ, ਤੇ ਉਹਨਾਂ ਨੂੰ ਇਸ ਚੀਜ਼ ਤੋਂ ਬੌਖਲਾਹਟ ਨਹੀਂ ਕਰਨੀ ਚਾਹੀਦੀ। ਇਹਦੇ 'ਚ ਸਿੱਧਾ ਹੀ ਪਤਾ ਲੱਗਦਾ ਵੀ ਅੱਜ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ delhi ਦੇ ਵਿੱਚ ਬਣਨ ਜਾ ਰਹੀ ਆ ਤੇ ਉਹ ਬੌਖਲਾਹਟ ਦੇ ਵਿੱਚ।